Audio Jungle. Audio Jungle.
ਅੱਜ ਬਾਈ ਹੜਦਾ ਨਹੀਂ ਬਹੁਤ ਸ਼ਾਮ ਨੂੰ ਵੀਡੀਓ ਬਣੀ।
ਅੱਜ ਅਸੀਂ ਆਏ ਹਾਂ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਕੌਂਸਲਰ ਟਹਿਲ ਸਿੰਘ ਬੁੱਟਰ। ਵੈਸੇ ਤੁਹਾਨੂੰ ਦੱਸ ਦਈਏ ਕਿ ਮੈਡਮ ਮਨਜੀਤ ਕੌਰ ਬੁੱਟਰ ਕੌਂਸਲਰ ਨੇ, ਰਿਟਾਇਰਡ ਪ੍ਰਿੰਸੀਪਲ। ਸੋ ਇਹਨਾਂ ਨਾਲ ਚਰਚਾ ਜਿਹੜੀ ਆ ਕਰਨੀ ਹੈ। ਆਹ ਜਿਹੜਾ ਨਜ਼ਾਰਾ ਹੈ ਉਹ ਹੈ।
ਹਾਂਜੀ ਸਿੰਘ ਮਾਨ ਜੀ, ਹੋਰ ਠੀਕ ਠਾਕ ਹੋ?
ਕੀ ਹਾਲ ਹੈ ਜੀ? ਹੋਰ ਸੁਣਾਓ? ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ। ਕਿਵੇਂ ਕੀ?
ਮੈਂ ਕਿਹਾ ਸਰ ਇਹ ਬੜੀ ਤੁਸੀਂ ਤਾਂ ਹਰਿਆਲੀ ਕਰ ਰੱਖੀ ਹੈ ਕੋਠੀ ਦੇ ਅੰਦਰ।
ਹਾਂ ਨਹੀਂ, ਇਹ ਨਾ ਐ ਹੈ ਜੀ ਵੀ ਇਹ ਮੈਨੂੰ ਜਿਹੜਾ ਸ਼ੌਂਕ ਹੈ ਪੂਰਾ। ਆਹ ਦੇਖੋ, ਆਹ ਹੁਣ ਤੁਹਾਨੂੰ ਦਿਖਾਈ ਦਿੰਦੇ। ਆਹ ਦੇਖੋ ਵੀ ਜਿਵੇਂ ਆਹ ਮੌਸਮੀ ਦਾ ਬੂਟਾ ਹੈ, ਉਹ ਦੇਖੋ ਲਸਣ ਵੀ ਲਾਈ ਹੋਈ ਆ। ਆਹ ਦੇਖੋ ਕਰੇਲੇ ਹੈਗੇ ਆ, ਇਹ ਹੁਣ ਉੱਤੇ ਚੜ੍ਹਨਗੇ, ਇਹਦੇ ਲੱਕੜਾਂ ਲੁਕੜਾਂ ਲਾ ਕੇ। ਆਹ ਦੇਖੋ ਸੇਬ ਦਾ ਬੂਟਾ ਹੈ,
ਅੱਛਾ, ਸੇਬ ਵੀ ਲਗਾ ਰਹੇ?
ਸੇਬ ਦਾ ਬੂਟਾ ਹੈ ਇਹ।
ਅੱਛਾ ਜੀ।
ਆਹ ਜਿਵੇਂ ਕਿੰਨੂ ਹੈ, ਆਹ ਚੀਕੂ ਹੈ।
ਚੀਕੂ।
ਹਾਂ, ਆਹ ਜਿਹੜਾ ਹੈਗਾ ਅੰਬ ਹੈਗਾ, ਬਹੁਤ ਬਹੁਤ ਵਧੀਆ ਵੈਰਾਈਟੀ ਆ, ਬਹੁਤ ਕਮਾਲ।
ਤੇ ਇਸ ਦਾ ਉਹ ਆਪਣਾ ਮੌਸਮ ਦਾ ਕੋਈ ਫਰਕ ਉਹ ਨਹੀਂ ਪੈਂਦਾ ਜੀ ਅਸਰ?
ਨਹੀਂ ਨਹੀਂ, ਕੁਛ ਨਹੀਂ। ਇੱਥੇ ਮੈਂ ਕਹਿੰਦਾ ਇਹ ਜਿਹੜੀ ਜ਼ਮੀਨ ਹੈ ਨਾ ਬੜੀ, ਕਿਉਂਕਿ ਖੇਤ ਹੀ ਸੀਗੇ ਪਹਿਲਾਂ, ਬਹੁਤ ਵਧੀਆ ਜ਼ਮੀਨ ਹੈ ਜਿਹੜੀ ਬਣਦੀ ਹੈਗੀ ਹੈ, ਨਹੀਂ ਆਮ ਹੁੰਦੇ ਨਹੀਂ।
ਹਾਂਜੀ।
ਆਹ ਦੇਖੋ, ਆਹ ਕਿੰਨੂ ਹੈ, ਇਹਦਾ ਅਸੀਂ ਫਲ ਆਇਆ ਸੀਗਾ, ਇਹਨੂੰ ਤੋੜਤਾ ਵੀ ਇਹਨੂੰ ਹਜੇ ਹੋਰ ਹੋ ਜਾਂਦੇ। ਆਹ ਵੇਖੋ ਫਿਰ ਅੰਬ ਹੈ। ਆਹ ਜਿਹੜਾ ਅੰਬ ਹੈ ਇਹ ਬਹੁਤ ਸੋਹਣੀ ਵੈਰਾਈਟੀ ਹੈ। ਇਹ ਰਾਮਪਾਲੀ ਤੋਂ ਦੂਸਰਾ ਹੈਗਾ। ਇਹ ਮੇਰੇ ਖਿਆਲ ਪਿਛਲੇ ਵਾਰੀ ਅਸੀਂ ਇੱਕ ਅੰਬ 0.75 ਕਿਲੋ ਦਾ, ਹਾਂ ਦੋ ਹੀ ਲੱਗੇ ਸੀਗੇ, ਤੋੜਤੇ ਸੀ।
ਅੱਛਾ ਜੀ। ਅੱਛਾ ਜੀ। ਅੱਛਾ, ਇੰਨੇ ਬੂਟਿਆਂ ਦੇ ਵੀ?
ਹਾਂ ਨਹੀਂ, ਹੁਣ ਤਾਂ ਬਹੁਤ ਲੱਗਣਗੇ। ਤੇ ਆਹ ਫਿਰ ਦੇਖੋ, ਆਹ ਦੇਖੋ ਕਿੰਨੂ ਹੈ।
ਹਾਂਜੀ।
ਤੁਹਾਨੂੰ ਐ ਕਿਸੇ ਘਰ ਦੇ ਵਿੱਚ ਕੋਠੀ 'ਚ ਨਹੀਂ ਇੱਦਾਂ ਦਾ।
ਨਹੀਂ ਜੀ ਨਹੀਂ, ਕੋਠੀ ਦੇ ਅੰਦਰ ਜ਼ਿਆਦਾਤਰ ਫੁੱਲ ਵਗੈਰਾ ਹੁੰਦੇ ਆ ਜੀ ਹੋਰ।
ਆਹ ਦੇਖੋ ਫਿਰ, ਆਹ ਦੇਖੋ ਅੰਬ ਨਾ, ਇਹ ਮੇਰੇ ਕੋਲ ਰਾਮ ਉਹ ਜਿਹੜਾ ਹੈਗਾ ਰਾਮਪਾਲੀ ਜਿਹੜਾ ਉਹ ਹੈ ਮੇਰੇ ਖਿਆਲ।
ਹਾਂ ਜੀ।
ਆਹ ਤੁਸੀਂ ਦੇਖੋ ਪਹਿਲਾਂ, ਹਾਂ ਆਹ ਤੁਹਾਨੂੰ ਮੈਂ ਹੋਰ ਦਿਖਾਉਣਾ। ਆਹ ਦੇਖੋ, ਆਹ ਮਾਲਟਾ ਹੈ। ਆਹ ਇਹਦੇ ਸ਼ੋਕਾਂ ਨੂੰ ਕੱਢ ਦਿਆਂਗੇ ਵਿੱਚੋਂ, ਇਹ ਆਪਣੇ ਅੰਦਰ।
ਓਕੇ। ਅੱਛਾ ਜੀ।
ਆਹ ਦੇਖੋ ਹੁਣ ਤੁਸੀਂ ਦੇਖੋ, ਆਹ ਦੇਖੋ ਅੰਗੂਰਾਂ ਦੇ ਵਿੱਚ ਦੇਖੋ ਗੁੱਛੇ।
ਓਕੇ।
ਹਾਂ, ਇਹ ਦੋ ਕਿਸਮ ਦੇ ਹੈ, ਇੱਕ ਮੋਟੇ ਕਾਲੇ, ਇੱਕ ਇਹ ਦੂਸਰੇ ਹੈ ਵਾਈਟ ਹੈ।
ਕਿਹੜੇ ਕਿਹੜੇ ਜੀ? ਦੇਸੀ।
ਹਾਂ, ਇਹ ਬਸ ਵੈਸੇ ਹੀ ਐ ਸ਼ੌਂਕ ਆ, ਜਿਵੇਂ ਆਹ ਥੱਲੇ ਗਮਲਿਆਂ ਦੇ ਵਿੱਚ ਮਿਰਚਾਂ ਨੇ ਲਾਈਆਂ ਹੋਈਆਂ, ਇੱਧਰ ਗਮਲੇ ਪਿੱਛੇ ਵੀ ਲੱਗੇ ਨੇ।
ਅੱਛਾ।
ਆਹ ਦੇਖੋ, ਆਹ ਹੁਣ ਇਹ ਮਾਲੀ ਅੰਦਰ ਚੁੱਕ ਕੇ ਰੱਖ ਦੂਗਾ ਆਹ ਦੇਖੋ, ਆਹ ਸ਼ਿਮਲਾ ਮਿਰਚ ਹੋ ਗਈ ਤੇ ਹਾਂ, ਆਹ ਵੇਲਾਂ ਨੇ ਤੇ ਪਿੱਛੇ ਚਲੇ ਜਾਣਗੇ।
ਧਨੀਆ ਹੋ ਗਿਆ। ਇਹ ਕਾਹਦੀਆਂ ਕਿਹਦੀਆਂ ਜੀ?
ਤੇ ਪਿੱਛੇ ਜਿਵੇਂ ਕੱਦੂ, ਤੋਰੀ, ਇਹ ਸਾਰੇ ਪਿੱਛੇ ਚਲੇ ਜਾਣਗੇ ਪਿਛਲੇ ਪਾਸੇ ਕੋਠੇ ਤੇ।
ਅੱਛਾ, ਪਿੱਛੇ ਵੀ ਹੈ?
ਹਾਂ, ਉੱਥੇ ਵੀ ਗਮਲੇ ਗੁਮਲੇ ਰੱਖੇ ਹੋਏ ਆ।
ਅੱਛਾ ਜੀ। ਸੋ ਤੁਸੀਂ ਦੇਖਿਆ ਇੱਥੇ ਹਰ ਤਰ੍ਹਾਂ ਦੇ ਜਿਹੜੇ ਵੈਰਾਈਟੀ ਹੈ ਜਿਹੜੀ, ਵੈਸੇ ਤਾਂ ਆਪਾਂ ਜੇ ਕਿਸੇ ਦੇ ਘਰੇ ਜਾਂ ਕੋਠੀ 'ਚ ਚਲੇ ਜਾਂਦੇ ਹਾਂ ਤੇ ਜ਼ਿਆਦਾਤਰ ਫੁੱਲ ਜਾਂ ਸਜਾਵਟੀ ਜਿਹੜੇ ਪੌਦੇ ਹੁੰਦੇ ਆ ਉਹ ਲੱਗੇ ਹੁੰਦੇ ਨੇ, ਪਰ ਇੱਥੇ ਹਰ ਤਰ੍ਹਾਂ ਦੀ ਫਲ ਫਰੂਟ, ਸਬਜ਼ੀਆਂ, ਇਹ ਬਿਲਕੁਲ ਇਹਨਾਂ ਨੇ ਆਪ ਦਾ ਜਿਹੜੀ ਕੋਠੀ ਆ ਉਹ ਬਿਲਕੁਲ, ਇਹ ਅੰਗੂਰ ਵੀ ਹੈ, ਆਰਗੈਨਿਕ ਜਿਹੜੇ ਫਰੂਟ ਅਤੇ ਸਬਜ਼ੀਆਂ ਨੇ ਉਹ ਇੱਥੇ ਇਹਨਾਂ ਵੱਲੋਂ ਲਗਾਏ ਗਏ ਨੇ।
ਇੱਥੇ ਆ
ਸੋ ਆਪਾਂ ਪਿੱਛੇ ਵੀ ਇਹਨਾਂ ਨੇ ਦੱਸਿਆ ਕਿ ਵੀ ਪਿਛਲੇ ਪਾਸੇ ਵੀ ਇਹੋ ਜਿਹਾ ਲੋਨ ਬਣਿਆ ਹੋਇਆ, ਉੱਥੇ ਵੀ ਕਈ ਤਰ੍ਹਾਂ ਦੇ ਪੌਦੇ ਜਿਹੜੇ ਹੈ ਉਹ ਲਗਾਏ ਹੋਏ ਨੇ।
ਇੱਧਰ ਵੀ ਹੈ ਜੀ, ਉਹ ਗਮਲੇ ਗੁਮਲੇ ਰੱਖੇ ਨੇ, ਹੋਰ ਗਮਲੇ ਵੀ ਹੈ ਉੱਥੇ।
ਹੋਰ ਲੱਡੂ ਜੀ ਕਿਵੇਂ ਹੋ?
ਇਹ ਲੱਡੂ ਜੀ ਸਾਡੇ ਮਿੱਤਰ ਹੈ ਜੀ, ਇਹ ਭਰਾ ਸਾਡਾ,
ਬਹੁਤ ਵਧੀਆ ਜੀ। ਸਤਿ ਸ਼੍ਰੀ ਅਕਾਲ ਜੀ।
ਦੋ ਦੋ MC ਇਕੱਠੇ ਹੋ?
ਸਾਡਾ ਇਹ ਭਰਾ ਜੀ, MC ਵਾਲੀ ਗੱਲ ਨਹੀਂ ਹੈ। ਤੁਲਸੀ ਹਾਰਟ ਦਾ, ਆਹ ਹਾਰਡਾਂ ਦੇ ਸਾਡੇ ਕੋਲ ਹੈ ਦੂਸਰਾ ਉਹ ਅਜਵਾਇਣ ਦਾ,
ਤੁਲਸੀ ਹੋ ਗਏ, ਅਜਵਾਇਣ ਹੋ ਗਏ,
ਹਾਂ, ਲਸਣ ਦੇ ਵੀ ਹੈ।
ਆਹ ਧਨੀਆ ਤੇ ਲਸਣ ਹੈ ਜੀ, ਤੇ
ਆਹ ਦੂਸਰਾ ਹੈਗਾ ਇੱਧਰ ਪਰੇ।
ਐਲੋਵੇਰਾ ਵੀ ਲਗਾ ਰੱਖਿਆ ਹੈ।
ਹਾਂ, ਇਹ ਹੌਲੀ ਹੌਲੀ ਸਾਰਾ ਇਹ ਗੁਆਂਢੀਆਂ ਨੂੰ ਵੀ ਇੱਕ ਮੈਂ ਤੁਹਾਨੂੰ ਹੋਰ ਦੱਸਦਾ ਜੀ, ਸਾਡੇ ਅੰਗੂਰ ਅਸੀਂ ਵੇਲ ਆ ਜਿਹੜੀ ਗੁਆਂਢੀਆਂ ਨੂੰ ਵੀ ਦੇ ਰੱਖੀ ਹੈ ਤਾਂ।
ਵੈਰੀ ਗੁੱਡ। ਹਾਂਜੀ। ਅੱਛਾ, ਇਹ ਹਾਂ ਜਾ ਰਹੇ ਹੈ। ਤੇ ਅਜਵਾਇਣ ਦਾ ਕਿਹੜਾ ਜੀ?
ਇੱਧਰ ਹੈ ਉਹ ਸੀ।
ਅੱਛਾ, ਅਜਵਾਇਣ ਉੱਧਰ ਹੈ।
ਆਹ ਦੇਖ, ਇੱਕ ਮੇਰਾ ਕਮਰਾ ਉੱਪਰ ਹੈ, ਇੱਧਰ ਵੀ ਪੌੜੀ ਚੜ੍ਹਦੀ ਹੈ।
ਹਾਂਜੀ।
ਕਿੰਨਾ ਸੋਹਣਾ ਉਹਦੇ ਉੱਤੇ ਜਦੋਂ ਉੱਤੇ ਵੀ ਗਮਲੇ ਰੱਖੇ ਨੇ ਤੇ ਕਿੰਨਾ ਵਧੀਆ ਲੱਗਦਾ ਇਹ। ਐਂ ਲੱਗਦਾ ਕਿੰਨਾ ਉੱਪਰ ਜਦੋਂ ਕੋਈ
ਸੋ ਇੱਕ ਤੁਹਾਨੂੰ ਹੋਰ ਦੱਸੀਏ ਕਿ ਵੀ ਇਹਨਾਂ ਵੱਲੋਂ ਜਿਹੜੇ ਬੈਠਣ ਵਾਸਤੇ ਕੁਰਸੀਆਂ ਜਿਹੜੀਆਂ ਹੈ ਉਹ ਵੀ ਇੱਕ ਕੁਦਰਤੀ ਜਿਹੜੀ ਸਰਕੰਡੇ ਦੀ ਬਣੀਆਂ ਹੋਈਆਂ ਨੇ, ਮੇਜ਼ ਤੇ ਕੁਰਸੀਆਂ। ਸਾਡੇ ਲੱਡੂ ਭਾਜੀ ਨੂੰ ਬਹੁਤ ਪਸੰਦ ਆਈਆਂ ਇਹ।
ਇਹ ਸੱਸੇ ਤੋਂ ਆ ਮੂਹਰੇ ਹੈ ਇਹ।
ਹਾਂ, ਮੂੜੇ ਬੋਲਦੇ ਆ ਇਹਨਾਂ ਨੂੰ।
ਹਾਂ।